ਇੰਡੀਆ ਦੀ ਕ੍ਰੈਡਿਟ ਕਾਰਡ ਮਾਰਕੀਟ ਦੇ ਵਿੱਚ HDFC biggest player ਹੈ, ਜਿਹਦਾ ਕਿ 22% ਮਾਰਕੀਟ ਸ਼ੇਅਰ ਹੈ। SBI, ਜੋ ਕਿ ਇੰਡੀਆ ਦਾ ਸਭ ਤੋਂ ਵੱਡਾ ਬੈਂਕ ਹੈ, ਕ੍ਰੈਡਿਟ ਕਾਰਡਾਂ 'ਚ ਤਾਂ ਉਹ ਵੀ HDFC ਤੋਂ ਪਿੱਛੇ ਹੈ। ਤਾਂ ਇਦਾਂ ਦਾ ਕੀ ਖਾਸ ਹੈ HDFC ਦੇ ਕ੍ਰੈਡਿਟ ਕਾਰਡਾਂ 'ਚ? ਕੀ HDFC ਦੇ ਕ੍ਰੈਡਿਟ ਕਾਰਡ ਇੰਨੇ ਵਧੀਆ ਨੇ, ਜਾਂ ਫਿਰ ਉਹਨਾਂ ਦੀ ਸਰਵਿਸ 'ਚ ਕੁਝ ਖਾਸ ਗੱਲ ਹੈ, ਜਾਂ ਫਿਰ HDFC ਦੇ ਕੋਲ ਕੋਈ ਇਦਾਂ ਦਾ ਹਿਡਨ ਫੀਚਰ ਹੈ ਜੋ ਬਾਕੀ ਬੈਂਕਾਂ ਕੋਲੇ ਨਹੀਂ ਹੈ? ਵੈਲ, ਸੱਚ ਦੱਸਾਂ ਤਾਂ ਇਹਨਾਂ ਤਿੰਨਾਂ ਚੀਜ਼ਾਂ ਦੀ ਕੰਬੀਨੇਸ਼ਨ ਹੈ ਉਹਨਾਂ ਕੋਲੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ 7-8 HDFC ਦੇ ਕ੍ਰੈਡਿਟ ਕਾਰਡ ਵੀ ਰੈਕਮੈਂਡ ਕਰੂੰਗਾ ਅਲੱਗ-ਅਲੱਗ ਕੈਟਾਗਰੀਜ਼ ਦੇ ਵਿੱਚ, ਤੇ ਐਂਡ ਤੇ HDFC ਦਾ ਇੱਕ ਹਿਡਨ ਬ੍ਰਹਮਾਸਤਰਾ ਵੀ ਪਤਾ ਲੱਗੂਗਾ, ਜਿਹਦੇ ਨਾਲ ਤੁਸੀਂ HDFC ਦੇ ਕਾਰਡਾਂ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਦੇ ਹੋ। ਸੋ ਇਹ ਵੀਡੀਓ ਬਹੁਤ ਹੀ ਐਕਸ਼ਨ ਪੈਕਡ ਹੋਣ ਵਾਲੀ ਹੈ। ਸੋ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ HDFC ਦੇ best credit cards. ਹੁਣ HDFC ਦੇ ਕ੍ਰੈਡਿਟ ਕਾਰਡ ਪੋਰਟਫੋਲੀਓ ਨੂੰ ਧਿਆਨ ਨਾਲ ਐਨਾਲਾਈਜ਼ ਕਰੋਗੇ ਤਾਂ ਬੇਸਿਕਲੀ HDFC ਕੋਲੇ ਦੋ ਕੈਟਾਗਰੀਜ਼ ਨੇ ਕਾਰਡਸ ਦੀਆਂ। ਜਿਹੜੇ ਕੋਰ ਕ੍ਰੈਡਿਟ ਕਾਰਡ ਨੇ HDFC ਦੇ, ਉਹ ਨੇ Freedom, Money Back, Money Back Plus, Millennia, Diners Club Millennia, Diners Club Privilege, Regalia Gold, Diners Club Black Metal, Infinia Metal ਤੇ ਹੋਰ ਬਹੁਤ ਸਾਰੇ। ਉਸ ਤੋਂ ਬਾਅਦ ਕੋ ਬ੍ਰਾਂਡਡ ਕਾਰਡਸ ਦੀ ਗੱਲ ਕਰੀਏ ਤਾਂ ਉਹ ਚ ਆਉਂਦੇ ਆ Swiggy, Tata Neu, Marriott Bonvoy, Indian Oil, IndiGo 6E, IRCTC। ਇਸ ਤੋਂ ਬਾਅਦ ਕੁਝ ਸੈਲਫ ਇੰਪਲੋਇਡ ਤੇ ਬਿਜ਼ਨਸਮੈਨ ਲੋਕਾਂ ਲਈ ਵੀ ਕੋਈ ਕਾਰਡਸ ਆਉਂਦੇ ਨੇ, ਜਿਹੜੇ ਕਿ HDFC ਦੇ ਕੋਰ ਕਾਰਡ ਕੈਟਾਗਰੀ 'ਚ ਹੀ ਆਉਂਦੇ ਨੇ, ਤੇ ਉਹਨਾਂ ਵਿੱਚ ਨੇ Business Money Back, Biz First, Biz Grow, Business Regalia, Biz Power ਤੇ ਬਿਜ਼ ਬਲੈਕ। ਹੁਣ ਇੱਥੇ ਸਭ ਤੋਂ ਪਹਿਲਾ ਸਵਾਲ ਹੁੰਦਾ ਹੈ ਵੀ ਸਾਡੇ ਕੋਲੇ HDFC ਦਾ ਪਹਿਲਾ ਕ੍ਰੈਡਿਟ ਕਾਰਡ ਕਿਹੜਾ ਹੋਣਾ ਚਾਹੀਦਾ ਹੈ? ਕੀ ਇਹ ਕੋਈ ਕੋਰ ਕਾਰਡ ਹੋਣਾ ਚਾਹੀਦਾ ਜਾਂ ਫਿਰ ਕੋ ਬ੍ਰਾਂਡਡ? ਤਾਂ ਬਹੁਤ ਸਿੰਪਲ ਜਿਹਾ ਆਨਸਰ ਹੈ ਵੀ ਤੁਹਾਡੇ ਕੋਲੇ ਪਹਿਲਾ HDFC ਦਾ ਕ੍ਰੈਡਿਟ ਕਾਰਡ ਇੱਕ ਕੋਰ ਕਾਰਡ ਹੋਣਾ ਚਾਹੀਦਾ ਹੈ। ਜੇਕਰ ਪਹਿਲੇ ਕੋ ਬ੍ਰਾਂਡਡ ਕਾਰਡ ਲੈ ਲੈਂਦੇ ਹੋ ਤਾਂ ਉਸ ਤੋਂ ਬਾਅਦ HDFC ਦਾ ਕੋਰ ਕਾਰਡ ਲੈਣ ਦੇ ਵਿੱਚ ਡਿਫਿਕਲਟੀ ਆ ਸਕਦੀ ਹੈ। ਹੋ ਸਕਦਾ ਤੁਹਾਨੂੰ ਕੋਰ ਕਾਰਡ ਅਪਲਾਈ ਕਰਨ ਦੇ ਲਈ ਤੁਹਾਡਾ ਐਗਜ਼ਿਸਟਿੰਗ ਕੋ ਬ੍ਰਾਂਡਡ ਕਾਰਡ ਬੰਦ ਵੀ ਕਰਵਾਉਣਾ ਪਵੇ। ਹੁਣ ਵੈਸੇ ਤਾਂ ਇਹ ਚੀਜ਼ ਕਿਤੇ ਲਿਖੀ ਨਹੀਂ ਹੋਈ, ਬਟ ਜੇਕਰ ਤੁਹਾਨੂੰ ਪਤਾ ਹੋਵੇ ਤਾਂ ਅਸੀਂ ਇੰਡੀਆ ਦੀ biggest credit card community run ਕਰਦੇ ਹਾਂ, ਜਿੱਥੇ 30,000 ਤੋਂ ਵੱਧ ਕ੍ਰੈਡਿਟ ਕਾਰਡ ਐਂਥੂਸੀਆਸਟ ਨੇ। ਹੁਣ ਬਹੁਤ ਸਾਰੇ ਅਲੱਗ-ਅਲੱਗ ਯੂਜ਼ਰਸ ਉੱਥੇ ਆਪਣੇ ਐਕਸਪੀਰੀਅੰਸ ਸ਼ੇਅਰ ਕਰਦੇ ਨੇ ਤੇ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸ ਰਿਹਾ, ਇਹ ਹਜ਼ਾਰਾਂ ਲੋਕਾਂ ਦੇ ਐਕਸਪੀਰੀਅੰਸ ਦਾ ਇੱਕ ਨਿਚੋੜ ਹੈ। ਕੋ ਕਾਰਡ ਤੋਂ ਬਾਅਦ ਜਦੋਂ ਤੁਸੀਂ ਕੋ ਬ੍ਰਾਂਡਡ ਕਾਰਡ ਲਓਗੇ ਤਾਂ ਮੋਸਟਲੀ ਕੋ ਬ੍ਰਾਂਡਡ ਕਾਰਡ ਜਿਹੜੀ ਲਿਮਿਟ ਹੈ, ਉਹ ਤੁਹਾਨੂੰ ਆਪਣੇ ਕੋਰ ਕਾਰਡ ਦੇ ਨਾਲ ਸ਼ੇਅਰ ਕਰਨੀ ਪਏਗੀ। ਚਲੋ ਹੁਣ ਇਹ ਤਾਂ ਸਮਝ ਆ ਗਿਆ ਵੀ ਪਹਿਲਾ ਕਾਰਡ ਇੱਕ ਕੋਰ ਕਾਰਡ ਹੋਣਾ ਚਾਹੀਦਾ ਹੈ, ਬਟ ਕਾਰਡ ਕਿਹੜਾ ਹੋਵੇ? ਸਾਡਾ ਸਭ ਤੋਂ ਪਹਿਲਾ HDFC ਦਾ ਕ੍ਰੈਡਿਟ ਕਾਰਡ ਹੈ HDFC Millennia। ਹੁਣ ਵੈਸੇ ਤਾਂ HDFC Millennia ਦੀ 1000 ਰੁਪਏ ਪਲੱਸ GST ਦੀ ਐਨੂਅਲ ਫੀਸ ਹੈ ਤੇ ਜੁਆਇਨਿੰਗ ਬੈਨੀਫਿਟ ਦੇ ਤੌਰ ਤੇ ਤੁਹਾਨੂੰ 1000 ਦੇ ਕੈਸ਼ ਪੁਆਇੰਟਸ ਮਿਲ ਜਾਂਦੇ ਆ। ਹੁਣ ਧਿਆਨ ਰਹੇ, ਇੱਥੇ ਜਿਹੜਾ 18% ਦਾ GST ਹੈ, ਉਹਦਾ ਕੋਈ ਕੈਸ਼ਬੈਕ ਨਹੀਂ ਮਿਲਦਾ। HDFC Millennia ਤੇ ਤੁਹਾਨੂੰ 5% ਦਾ ਕੈਸ਼ਬੈਕ ਮਿਲਦਾ ਹੈ Amazon, Flipkart, Myntra, Swiggy, Uber, Zomato ਵਗੈਰਾ ਤੇ, ਤੇ ਇਹਦੀ ਮੈਕਸਿਮਮ ਲਿਮਿਟ 1000 ਰੁਪਏ ਪਰ ਮੰਥ ਹੈ। ਹੁਣ ਵੈਸੇ ਜੇਕਰ ਇਹਨੂੰ ਟਰਾਂਸਲੇਟ ਕਰਕੇ ਦੇਖੀਏ ਤਾਂ 20,000 ਦਾ ਖਰਚਾ ਕਰਨਾ ਪੈਣਾ ਹੈ ਬੈਨੀਫਿਟ ਲੈਣ ਦੇ ਲਈ, ਜੋ ਕਿ ਬਿਗਨਰਸ ਦੇ ਤੌਰ ਤੇ ਮੇਰੇ ਖਿਆਲ ਨਾਲ ਕਾਫੀ ਹੈ। ਐਡੀਸ਼ਨਲੀ ਇਹ ਵੀ ਆਬਜ਼ਰਵ ਕੀਤਾ ਗਿਆ ਵੀ HDFC ਨਾ ਕਾਫੀ ਫ੍ਰੀਕੁਐਂਟਲੀ ਟਾਈ ਅਪ ਕਰਦਾ ਹੈ Amazon, Flipkart ਤੇ ਜਦੋਂ ਸੇਲ ਲੱਗਦੀ ਹੈ ਤਾਂ 10% ਇਨਸਟੈਂਟ ਡਿਸਕਾਊਂਟ ਆਫਰ ਕਰਨ ਦੇ ਲਈ, ਬਟ ਫਿਰ ਵੀ ਇਹ ਕੋਈ ਫਿਕਸਡ ਬੈਨੀਫਿਟ ਨਹੀਂ ਹੈ। ਉਸ ਤੋਂ ਬਾਅਦ ਜੇਕਰ ਆਫਲਾਈਨ ਸਪੈਂਡ ਦੀ ਗੱਲ ਕਰੀਏ, ਉੱਥੇ ਤੁਹਾਨੂੰ 1% ਕੈਸ਼ਬੈਕ ਮਿਲਦਾ ਤੇ ਇਹਦੀ ਵੀ 1000 ਰੁਪਏ ਪਰ ਮੰਥ ਦੀ ਲਿਮਿਟ ਹੈ ਤੇ ਇਸ ਦੇ ਨਾਲ ਤੁਹਾਨੂੰ ਇੱਕ ਕੰਪਲੀਮੈਂਟਰੀ ਡੋਮੈਸਟਿਕ ਲੌਂਜ ਐਕਸੈਸ ਮਿਲ ਜਾਂਦਾ ਪਰ ਕੁਆਟਰ। ਇਸ ਕਾਰਡ ਨੂੰ ਲੈਣ ਦੇ ਲਈ ਤੁਹਾਡੀ ਘੱਟੋ ਘੱਟ 21 ਸਾਲ ਦੀ ਉਮਰ ਹੋਣੀ ਚਾਹੀਦੀ ਹੈ ਤੇ ਘੱਟੋ ਘੱਟ 35,000 ਪਰ ਮੰਥ ਦੀ ਸੈਲਰੀ ਹੋਣੀ ਚਾਹੀਦੀ ਹੈ ਤੇ 700 ਤੋਂ ਪਲੱਸ ਦਾ ਸਿਬਲ ਸਕੋਰ ਹੋਣਾ ਚਾਹੀਦਾ। ਹੁਣ ਜਿਵੇਂ ਕਿ ਮੈਂ ਦੱਸਿਆ ਵੀ ਵੈਸੇ ਤਾਂ ਇਸ ਕਾਰਡ ਦੀ ਐਨੂਅਲ ਫੀਸ 1000 ਰੁਪਏ ਪਲੱਸ GST ਹੈ, ਬਟ ਜੇਕਰ ਤੁਸੀਂ ਸਾਡੇ ਦਿੱਤੇ ਲਿੰਕ ਤੋਂ ਅਪਲਾਈ ਕਰੋਗੇ ਤਾਂ ਇਹ ਕਾਰਡ ਤੁਹਾਨੂੰ ਲਾਈਫ ਟਾਈਮ ਫ੍ਰੀ ਵੀ ਮਿਲ ਸਕਦਾ ਹੈ ਤੇ ਇਸ ਕਾਰਡ ਨੂੰ ਅਪਲਾਈ ਕਰਨ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਹੁਣ ਇੱਥੇ ਇੱਕ ਗੱਲ ਮੰਨਣ ਵਾਲੀ ਹੈ ਵੀ ਜਿਹੜੇ ਸਾਰੇ ਬਿਗਨਰਸ ਨੇ, ਉਹਨਾਂ ਦੀ ਇੰਨੀ ਸੈਲਰੀ ਨਹੀਂ ਹੁੰਦੀ ਤੇ ਜਿਹੜਾ ਮਿਲੇਨੀਆ ਕ੍ਰੈਡਿਟ ਕਾਰਡ ਹੈ ਉਹ ਇੰਨਾ ਸੌਖਾ ਮਿਲ ਜੇ, ਇਹ ਵੀ ਪੋਸੀਬਲ ਨਹੀਂ ਹੈ। ਸੋ ਜੇਕਰ ਤੁਹਾਨੂੰ ਮਿਲੇਨੀਆ ਕ੍ਰੈਡਿਟ ਕਾਰਡ ਨਹੀਂ ਮਿਲ ਰਿਹਾ ਤਾਂ ਤੁਸੀਂ money back plus credit card consider ਕਰ ਸਕਦੇ ਹੋ। ਇਸ ਕਾਰਡ ਦੀ ਜੁਆਇਨਿੰਗ ਤੇ ਐਨੂਅਲ ਫੀਸ 500 ਰੁਪਏ ਪਲੱਸ GST ਹੈ ਤੇ ਇਹਦੇ ਨਾਲ ਹੀ ਤੁਹਾਨੂੰ welcome benefit ਦੇ ਤੌਰ ਤੇ 500 ਦੇ ਕੈਸ਼ ਪੁਆਇੰਟਸ ਮਿਲ ਜਾਂਦੇ ਆ। ਤੇ ਜਿਹੜੀ ਐਨੂਅਲ ਫੀਸ ਹੈ ਉਹ ਇੱਕ ਸਾਲ ਦੇ ਵਿੱਚ ਤੁਸੀਂ 50,000 ਰੁਪਏ ਸਪੈਂਡ ਕਰਕੇ ਬੜੇ ਆਰਾਮ ਨਾਲ ਵੇਵ ਆਫ ਕਰਵਾ ਸਕਦੇ ਹੋ। ਸੋ ਇਫੈਕਟਿਵਲੀ ਇਹ ਕਾਰਡ ਤੁਹਾਡੇ ਲਈ ਫ੍ਰੀ ਵਾਂਗੂ ਹੀ ਹੋ ਜਾਂਦਾ ਹੈ। ਪਲੱਸ ਜੇਕਰ ਤੁਸੀਂ ਇੱਕ ਕੁਆਟਰ ਦੇ ਵਿੱਚ ਇਸ ਕਾਰਡ ਤੋਂ 50,000 ਰੁਪਏ ਸਪੈਂਡ ਕਰ ਦਿੰਦੇ ਹੋ ਤਾਂ ਤੁਸੀਂ 500 ਰੁਪਏ ਤੱਕ ਦਾ ਵਾਊਚਰ ਵੀ ਲੈ ਸਕਦੇ ਹੋ। ਹੁਣ ਵੈਸੇ ਤਾਂ ਇਸ ਕਾਰਡ ਦਾ ਜਿਹੜਾ ਰਿਵਾਰਡ ਰੇਟ ਆ ਉਹ 0.18% ਹੈ ਤੇ ਇਸ ਕਾਰਡ ਦਾ ਸਭ ਤੋਂ ਵੱਡਾ USP ਇਹ ਹੈ ਵੀ ਇਸ ਰਿਵਾਰਡ ਰੇਟ ਨੂੰ ਤੁਸੀਂ 10 ਗੁਣਾ ਤੱਕ ਕਰ ਸਕਦੇ ਹੋ। ਮਤਲਬ ਕਿ ਤੁਹਾਡਾ ਇਹ ਰਿਵਾਰਡ ਰੇਟ 1.8% ਹੋ ਸਕਦਾ ਹੈ Amazon, Big Basket, Flipkart, Reliance Smart Superstore ਤੇ Swiggy ਤੇ, ਤੇ ਮੈਕਸਿਮਮ 2500 ਪੁਆਇੰਟਸ ਕਮਾ ਸਕਦੇ ਹੋ ਤੁਸੀਂ ਇੱਕ ਮਹੀਨੇ ਦੇ ਵਿੱਚ। ਹੁਣ ਇਸ ਕਾਰਡ ਨੂੰ ਅਪਲਾਈ ਕਰਨ ਦੇ ਲਈ ਤੁਹਾਡੀ ਜਿਹੜੀ ਮੰਥਲੀ ਸੈਲਰੀ ਉਹ 20,000 ਰੁਪਏ ਪਰ ਮੰਥ ਹੋਣੀ ਚਾਹੀਦੀ ਹੈ ਤੇ ਇਹ ਕਾਰਡ ਵੀ ਤੁਹਾਨੂੰ ਲਾਈਫ ਟਾਈਮ ਫ੍ਰੀ ਮਿਲ ਸਕਦਾ ਜੇਕਰ ਤੁਸੀਂ ਸਾਡੇ ਦਿੱਤੇ ਹੋਏ ਲਿੰਕ ਤੋਂ ਅਪਲਾਈ ਕਰਦੇ ਹੋ, ਤੇ ਉਹ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਹੁਣ ਜਿਹੜਾ ਅਗਲਾ ਕ੍ਰੈਡਿਟ ਕਾਰਡ ਹੈ ਨਾ, ਉਹ ਥੋੜਾ ਜਿਹਾ ਪ੍ਰੀਮੀਅਮ ਕੈਟਾਗਰੀ ਦੇ ਵਿੱਚ ਆ ਜਾਂਦਾ ਹੈ, ਮਤਲਬ ਕਿ ਜਿਹੜੇ ਐਡਵਾਂਸਡ ਕ੍ਰੈਡਿਟ ਕਾਰਡ ਯੂਜ਼ਰਸ ਨੇ ਉਹਨਾਂ ਲਈ ਹੈ ਤੇ ਇਸ ਕਾਰਡ ਦਾ ਨਾਮ ਹੈ HDFC Regalia Gold। ਹੁਣ ਇਹ ਕਾਰਡ 2023 ਦੇ ਵਿੱਚ ਲਾਂਚ ਹੋਇਆ ਸੀ ਤੇ ਕਾਫੀ ਕਸਟਮਰ ਜਿਨ੍ਹਾਂ ਕੋਲੇ ਆਲਰੇਡੀ Regalia ਜਾਂ Regalia ਫਸਟ ਕ੍ਰੈਡਿਟ ਕਾਰਡ ਸੀ, ਉਹਨਾਂ ਨੂੰ Regalia Gold ਦਾ ਫ੍ਰੀ ਅਪਗ੍ਰੇਡ ਵੀ ਮਿਲ ਰਿਹਾ ਹੈ। ਤੇ ਇਹੀ ਇੱਕ ਅਸਲੀ ਕਾਰਡ ਹੈ ਜਿੱਥੇ ਤੁਸੀਂ ਪੁਆਇੰਟਸ ਤੇ ਆਹ ਰਿਵਾਰਡਸ ਵਾਲੀ ਗੇਮ ਵਧੀਆ ਤਰੀਕੇ ਨਾਲ ਖੇਡ ਸਕਦੇ ਹੋ। ਹੁਣ ਵੈਸੇ ਤਾਂ ਇਸ ਕਾਰਡ ਨੂੰ ਇੰਨਾ ਪ੍ਰੀਮੀਅਮ ਕੈਟਾਗਰੀ ਦੇ ਵਿੱਚ ਨਹੀਂ ਰੱਖਿਆ ਜਾਂਦਾ, ਪਰ ਇਸ ਕਾਰਡ ਦੇ ਵਿੱਚ ਉਹ ਸਾਰੇ ਫੀਚਰ ਨੇ ਜਿਹੜੇ ਇੱਕ ਸੁਪਰ ਪ੍ਰੀਮੀਅਮ ਕ੍ਰੈਡਿਟ ਕਾਰਡ ਦੇ ਵਿੱਚ ਹੋਣੇ ਚਾਹੀਦੇ। ਇਸ ਕਾਰਡ ਦੀ ਐਨੂਅਲ ਫੀਸ ਹੈ 2500 ਰੁਪਏ ਪਲੱਸ GST। ਹੁਣ HDFC Regalia Gold ਦਾ ਜਿਹੜਾ ਨਾਰਮਲ ਰਿਵਾਰਡ ਰੇਟ ਦੇਖਿਆ ਜਾਵੇ ਤਾਂ 1.3% ਹੈ, ਬਟ ਜੇਕਰ ਤੁਸੀਂ ਇਹਨੂੰ ਥੋੜਾ ਜਿਹਾ ਸਮਾਰਟਲੀ HDFC ਦੇ ਸਮਾਰਟ ਬਾਈ ਪੋਰਟਲ ਤੇ ਯੂਜ਼ ਕਰੋਗੇ ਤਾਂ ਇਹੀ ਰਿਵਾਰਡ ਰੇਟ 13.3% ਤੱਕ ਜਾ ਸਕਦਾ ਹੈ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਗਾ ਲਓ ਵੀ ਕਿੰਨੀ ਘੈਂਟ ਚੀਜ਼ ਹੈ। ਇਸ ਤੋਂ ਇਲਾਵਾ ਇਸ ਕਾਰਡ ਦੇ ਨਾਲ ਤੁਹਾਨੂੰ 12 ਕੰਪਲੀਮੈਂਟਰੀ ਡੋਮੈਸਟਿਕ ਲੌਂਜ ਐਕਸੈਸ ਤੇ 6 ਕੰਪਲੀਮੈਂਟਰੀ ਇੰਟਰਨੈਸ਼ਨਲ ਲੌਂਜ ਐਕਸੈਸ ਮਿਲ ਜਾਂਦੇ ਆ। ਤੇ ਇਸ ਕਾਰਡ ਨੂੰ ਅਪਲਾਈ ਕਰਨ ਦੇ ਲਈ ਤੁਹਾਡੀ ਘੱਟੋ ਘੱਟ ਮੰਥਲੀ ਸੈਲਰੀ 1 ਲੱਖ ਰੁਪਏ ਹੋਣੀ ਚਾਹੀਦੀ ਹੈ ਤੇ 750 ਤੋਂ ਉੱਪਰ ਦਾ ਤੁਹਾਡਾ ਜਿਹੜਾ ਸਿਬਲ ਸਕੋਰ ਹੋਣਾ ਚਾਹੀਦਾ ਹੈ। ਤੇ ਇਸ ਕਾਰਡ ਨੂੰ ਅਪਲਾਈ ਕਰਨ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਹੁਣ ਸਾਡਾ ਅਗਲਾ ਕ੍ਰੈਡਿਟ ਕਾਰਡ ਹੈ HDFC Infinia Metal। HDFC Infinia Metal ਹੁਣ ਤੱਕ ਦਾ ਬੈਸਟ ਕ੍ਰੈਡਿਟ ਕਾਰਡ ਹੈ ਇੰਡੀਆ ਦਾ। ਕੁਝ ਟਾਈਮ ਪਹਿਲਾਂ ਤੱਕ ਐਕਸਿਸ ਮੈਗਨਸ ਇਹਨੂੰ ਵਧੀਆ ਟੱਕਰ ਦੇ ਰਿਹਾ ਸੀ, ਬਟ ਜਦੋਂ ਦੀ ਮੈਗਨਸ ਕਾਰਡ ਦੀ ਡਿਵੈਲੂਏਸ਼ਨ ਹੋਈ ਹੈ, HDFC Infinia clear winner ਬਣ ਚੁੱਕਿਆ ਹੈ। HDFC Infinia ਦਾ ਜੇਕਰ ਨਾਰਮਲ ਰਿਵਾਰਡ ਰੇਟ ਦੇਖੋਗੇ ਤਾਂ 3.3% ਹੈ, ਬਟ ਜੇਕਰ ਅਗੇਨ ਤੁਸੀਂ ਇਹਨੂੰ ਥੋੜਾ ਜਿਹਾ ਸਮਾਰਟਲੀ HDFC ਦੇ ਸਮਾਰਟ ਬਾਈ ਪੋਰਟਲ ਤੇ ਯੂਜ਼ ਕਰਦੇ ਹੋ ਤਾਂ ਇਹੀ ਰਿਵਾਰਡ ਰੇਟ 16.6% ਤੱਕ ਜਾ ਸਕਦੇ ਹੈ। HDFC Infinia ਦੇ ਇਸ ਕਾਰਡ ਦੇ ਨਾਲ ਤੁਹਾਨੂੰ ਆਪਣੇ ਲਈ ਤੇ ਐਡ ਔਨ ਕਾਰਡ ਹੋਲਡਰ ਦੇ ਲਈ unlimited domestic plus international lounge access ਮਿਲ ਜਾਂਦਾ ਹੈ। ਵਨ ਕੰਪਲੀਮੈਂਟਰੀ ਨਾਈਟ ਸਟੇ ਮਿਲ ਜਾਂਦੇ ITC ਦੇ ਵਿੱਚ ਤੇ 1+1 ਬਫੇ ਮਿਲ ਜਾਂਦਾ ITC hotel ਦੇ ਵਿੱਚ, ਕੰਪਲੀਮੈਂਟਰੀ ਕਲੱਬ ਮੈਰੀਅਟ ਦੀ ਮੈਂਬਰਸ਼ਿਪ ਮਿਲ ਜਾਂਦੀ ਹੈ, ਗਲੋਬਲ ਪਰਸਨਲ ਕੌਨਸੀਅਰਜ ਮਿਲ ਜਾਂਦਾ ਤੇ ਹੋਰ ਵੀ ਬਹੁਤ ਕੁਝ। ਐਡੀਸ਼ਨਲੀ ਇੰਟਰਨੈਸ਼ਨਲ ਟਰੈਵਲਰਸ ਦੇ ਲਈ ਨਾ ਇਨਫੀਨੀਆ ਦਾ ਇੱਕ ਪ੍ਰੋਗਰਾਮ ਹੈ, ਗਲੋਬਲ ਵੈਲਿਊ ਪ੍ਰੋਗਰਾਮ। ਇਸ ਪ੍ਰੋਗਰਾਮ ਦੇ ਨਾਲ ਤੁਹਾਨੂੰ 1% ਐਡੀਸ਼ਨਲ ਕੈਸ਼ਬੈਕ ਮਿਲਦਾ ਇੰਟਰਨੈਸ਼ਨਲ ਸਪੈਂਡਸ ਤੇ।
ਤੇ ਜੇਕਰ ਦੇਖਿਆ ਜਾਵੇ, HDFC ਦੇ ਜਿਹੜੇ ਫੋਰੈਕਸ ਚਾਰਜੇਸ ਨੇ, ਉਹ ਨਾਰਮਲੀ 2% ਹੁੰਦੇ ਆ, ਤੇ 1% ਐਡੀਸ਼ਨਲ ਕੈਸ਼ਬੈਕ ਮਿਲਣ ਦੇ ਨਾਲ ਤੁਹਾਡਾ ਜਿਹੜਾ ਰਿਵਾਰਡ ਰੇਟ ਆ, ਉਹ 4.3% ਹੋ ਜਾਂਦਾ। ਸੋ ਨੈਟ ਨੈਟ ਤੁਹਾਡੇ ਫੋਰੈਕਸ ਚਾਰਜੇਸ ਕੱਢ ਕੇ ਵੀ 2.3% ਦਾ ਤੁਹਾਨੂੰ ਫਾਇਦਾ ਹੀ ਹੁੰਦਾ ਹੈ। ਬਟ ਗੱਲ ਇਹ ਹੈ ਵੀ HDFC ਦਾ ਇਨਫੀਨੀਆ ਕ੍ਰੈਡਿਟ ਕਾਰਡ ਇੱਕ ਇਨਵਾਈਟ ਓਨਲੀ ਕ੍ਰੈਡਿਟ ਕਾਰਡ ਹੈ, ਜਿਹਦੇ ਲਈ ਤੁਹਾਡੀ ਘੱਟੋ ਘੱਟ ਮੰਥਲੀ ਸੈਲਰੀ 2.5 ਤੋਂ 3 ਲੱਖ ਰੁਪਏ ਹੋਣੀ ਚਾਹੀਦੀ ਹੈ ਤੇ ਇੱਕ ਬਹੁਤ ਹੀ ਐਕਸਕਲੂਸਿਵ ਕ੍ਰੈਡਿਟ ਕਾਰਡ ਹੈ ਇਹ। ਚਲੋ, ਹੁਣ ਇਹ ਤਾਂ ਗੱਲ ਹੋ ਗਈ HDFC ਦੇ ਕੋਰ credit cards. ਹੁਣ ਆਪਾਂ ਗੱਲ ਕਰਦੇ ਹਾਂ ਕੋ ਬ੍ਰਾਂਡਡ credit cards. ਇਸ ਕੈਟਾਗਰੀ ਦੇ ਵਿੱਚ ਸਾਡਾ ਪਹਿਲਾ ਕ੍ਰੈਡਿਟ ਕਾਰਡ ਹੈ Swiggy HDFC credit card. Swiggy HDFC credit card ਦੀ ਐਨੂਅਲ ਤੇ ਜੁਆਇਨਿੰਗ ਫੀਸ ਹੈ 499 ਰੁਪਏ ਪਲੱਸ GST, ਜਿਹਨੂੰ ਕਿ ਤੁਸੀਂ ਵੇਵ ਆਫ ਕਰਵਾ ਸਕਦੇ ਹੋ ਇੱਕ ਸਾਲ ਦੇ ਵਿੱਚ 2 ਲੱਖ ਰੁਪਏ ਸਪੈਂਡ ਕਰਕੇ। Welcome benefit ਦੇ ਤੌਰ ਤੇ ਤੁਹਾਨੂੰ 3 ਮਹੀਨੇ ਦੀ ਸਵਿਗੀ ਵਨ ਦੀ ਮੈਂਬਰਸ਼ਿਪ ਮਿਲ ਜਾਂਦੀ ਹੈ। ਜੇਕਰ ਤੁਹਾਡੇ ਕੋਲ ਆਲਰੇਡੀ ਇਹ ਮੈਂਬਰਸ਼ਿਪ ਹੈ, ਤਾਂ ਤੁਸੀਂ 3 ਮਹੀਨੇ ਲਈ ਐਕਸਟੈਂਡ ਕਰਵਾ ਸਕਦੇ ਹੋ। ਇਸ ਕਾਰਡ ਦਾ ਮੇਨ USP ਇਹ ਹੈ ਵੀ ਇਹਦੇ ਨਾਲ ਤੁਹਾਨੂੰ 10% ਦਾ ਕੈਸ਼ਬੈਕ ਮਿਲਦਾ ਸਵਿਗੀ ਤੇ, ਫਿਰ ਚਾਹੇ ਉਹ ਫੂਡ ਆਰਡਰ ਕਰਨਾ ਹੋਵੇ, ਇੰਸਟਾਮਾਰਟ ਹੋਵੇ, ਜਿੰਨੀ ਹੋਵੇ ਜਾਂ ਫਿਰ ਡਾਈਨ ਆਊਟ। ਹੁਣ ਮੈਂ ਸੱਚ ਦੱਸਾਂ ਤਾਂ ਮੈਂ ਇਦਾਂ ਦਾ ਕੋਈ ਬਿਗਨਰ ਕਾਰਡ ਨਹੀਂ ਦੇਖਿਆ ਜਿਹੜਾ ਤੁਹਾਨੂੰ 10% ਕੈਸ਼ਬੈਕ ਦੇ ਰਿਹਾ ਹੋਵੇ। ਤੇ ਵਧੀਆ ਗੱਲ ਇਹ ਹੈ ਵੀ ਇਹ ਜਿਹੜਾ ਕੈਸ਼ਬੈਕ ਹੈ, ਇਹਦੀ ਮੰਥਲੀ ਲਿਮਿਟ 1500 ਰੁਪਏ ਪਰ ਮੰਥ ਹੈ। ਐਡੀਸ਼ਨਲੀ ਤੁਹਾਨੂੰ 5% ਦਾ ਕੈਸ਼ਬੈਕ ਮਿਲ ਜਾਂਦਾ ਆਨਲਾਈਨ ਸਪੈਂਡਸ ਤੇ, ਜਿਵੇਂ ਕਿ ਨਾਇਕਾ, ਬੁੱਕ ਮਾਈ ਸ਼ੋ, ਓਲਾ, ਮਿੰਤਰਾ, Amazon, Uber ਵਗੈਰਾ ਤੇ, ਤੇ ਇਹਦੀ ਵੀ ਮੰਥਲੀ ਲਿਮਿਟ 1500 ਰੁਪਏ ਪਰ ਮੰਥ ਹੈ। ਇਸ ਤੋਂ ਇਲਾਵਾ ਬਾਕੀ ਸਾਰੀਆਂ ਟ੍ਰਾਂਜੈਕਸ਼ਨ ਤੇ ਤੁਹਾਨੂੰ 1% ਦਾ ਕੈਸ਼ਬੈਕ ਮਿਲ ਜਾਂਦਾ ਹੈ, ਪਰ ਇਹਦੇ ਵਿੱਚ ਫਿਊਲ, ਰੈਂਟ, ਵਾਲਟ ਲੋਡਿੰਗ ਤੇ EMI ਇਹ ਚੀਜ਼ਾਂ ਇਨਕਲੂਡ ਨਹੀਂ ਹੈਗੀਆਂ। ਪਹਿਲਾਂ ਜਿਹੜਾ ਇਹ ਕੈਸ਼ਬੈਕ ਸੀ ਨਾ, ਇਹ ਤੁਹਾਨੂੰ ਸਵਿਗੀ ਮਨੀ ਦੀ ਫਾਰਮ ਦੇ ਵਿੱਚ ਮਿਲਦਾ ਸੀ, ਜਿਹਨੂੰ ਕਿ ਸਵਿਗੀ ਪਲੇਟਫਾਰਮ ਤੇ ਹੀ ਯੂਜ਼ ਕੀਤਾ ਜਾ ਸਕਦਾ ਸੀ। ਬਟ ਜੂਨ 2024 ਤੋਂ ਬਾਅਦ ਇਹੀ ਕੈਸ਼ਬੈਕ ਸਿੱਧਾ ਤੁਹਾਡੀ ਕ੍ਰੈਡਿਟ ਕਾਰਡ ਸਟੇਟਮੈਂਟ ਦੇ ਵਿੱਚ ਆਉਂਦਾ ਹੈ ਤੇ ਇਸ ਇੱਕ ਚੇਂਜ ਤੋਂ ਬਾਅਦ ਇਸ ਕਾਰਡ ਦੀ ਯੂਟਿਲਿਟੀ ਕਾਫੀ ਵੱਧ ਗਈ ਹੈ। ਸੱਚ ਦੱਸਾਂ ਤਾਂ ਮੈਨੂੰ ਲੱਗਦਾ ਹੈ ਵੀ ਇਸ ਕਾਰਡ ਦੇ ਵਿੱਚ ਪੋਟੈਂਸ਼ੀਅਲ ਹੈ ਵੀ ਅਗਲੇ 2-3 ਸਾਲਾਂ ਦੇ ਵਿੱਚ ਇਹ Amazon ICICI credit card ਦਾ ਮੁਕਾਬਲਾ ਕਰ ਸਕਦਾ ਹੈ, ਮਤਲਬ ਕਿ ਇਹ ਇੰਨਾ ਪਪੂਲਰ ਹੋ ਸਕਦਾ ਹੈ। ਤੇ ਮੇਰੇ ਹਿਸਾਬ ਨਾਲ ਜੇਕਰ ਤੁਹਾਡਾ ਮਹੀਨੇ ਦਾ 2-3 ਹਜ਼ਾਰ ਰੁਪਏ ਫੂਡ ਆਰਡਰ ਜਾਂ ਗਰੋਸਰੀ ਦਾ ਖਰਚਾ ਹੈ, ਤਾਂ ਇਹ ਕਾਰਡ ਤੁਹਾਡੇ ਪੋਰਟਫੋਲੀਓ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ ਹੈ। ਤੇ ਇਸ ਕਾਰਡ ਨੂੰ ਅਪਲਾਈ ਕਰਨ ਦੇ ਲਈ ਵੀ ਤੁਹਾਡੀ ਘੱਟੋ ਘੱਟ ਮੰਥਲੀ ਸੈਲਰੀ 25,000 ਰੁਪਏ ਹੋਣੀ ਚਾਹੀਦੀ ਹੈ। ਤੇ ਵਧੀਆ ਖਬਰ ਇਹ ਹੈ, ਜੇਕਰ ਸਾਡੇ ਦਿੱਤੇ ਲਿੰਕ ਤੋਂ ਅਪਲਾਈ ਕਰੋਗੇ ਤਾਂ ਇਹ ਕਾਰਡ ਵੀ ਤੁਹਾਨੂੰ ਲਾਈਫ ਟਾਈਮ ਫ੍ਰੀ ਮਿਲ ਸਕਦਾ ਹੈ। ਤੇ ਸਾਡੇ ਦਿੱਤੇ ਲਿੰਕ ਦਾ ਇੱਕ ਹੋਰ ਫਾਇਦਾ ਹੈ, ਤੁਹਾਨੂੰ 12 ਫ੍ਰੀ ਗੋਲਫ ਲੈਸਨਸ ਮਿਲਣਗੇ, ਪਲੱਸ 1000 ਰੁਪਏ ਦਾ ਸਵਿਗੀ ਦਾ ਡਿਸਕਾਊਂਟ ਵਾਊਚਰ ਵੀ ਮਿਲੇਗਾ। ਵੇਟ ਕਾਹਦਾ ਕਰ ਰਹੇ ਹੋ? ਜਾ ਕੇ ਅਪਲਾਈ ਕਰੋ। ਤੇ ਇਸੇ ਲਿਸਟ ਦੇ ਵਿੱਚ ਅਗਲਾ ਕ੍ਰੈਡਿਟ ਕਾਰਡ ਹੈ HDFC Tata Neu Infinity, ਜੋ ਕਿ one of the best UPI credit card ਹੈ। ਇਸ ਕਾਰਡ ਦੀ ਐਨੂਅਲ ਤੇ ਜੁਆਇਨਿੰਗ ਫੀਸ ਹੈ 1499 ਰੁਪਏ ਪਲੱਸ GST, ਪਰ 1499 ਦੀ ਇਹ ਫੀਸ ਦਿੰਦੇ ਹੀ ਤੁਹਾਨੂੰ 1500 ਦੇ ਟਾਟਾ ਨਿਓ ਕੋਇਨਸ ਮਿਲ ਜਾਂਦੇ ਟਾਟਾ ਨਿਓ ਐਪ ਤੇ। ਇੱਕ ਨਿਓ ਕੋਇਨ ਦੀ ਵੈਲਿਊ ਹੁੰਦੀ ਹੈ 1 ਰੁਪਏ ਟਾਟਾ ਨਿਓ ਐਪ ਤੇ। ਤੇ ਇਹ ਜਿਹੜੀ 1500 ਦੀ ਐਨੂਅਲ ਫੀਸ ਹੈ, ਇਹਨੂੰ ਤੁਸੀਂ ਇੱਕ ਸਾਲ ਦੇ ਵਿੱਚ 3 ਲੱਖ ਰੁਪਏ ਸਪੈਂਡ ਕਰਕੇ ਵੇਵ ਆਫ ਵੀ ਕਰਵਾ ਸਕਦੇ ਹੋ। ਇਸ ਕਾਰਡ ਦੇ ਨਾਲ ਤੁਹਾਨੂੰ ਟਾਟਾ ਪਾਰਟਨਰ ਬ੍ਰਾਂਡਸ ਤੇ 5% ਦਾ ਕੈਸ਼ਬੈਕ ਮਿਲ ਜਾਂਦਾ ਟਾਟਾ ਨਿਓ ਕੋਇਨਸ ਦੀ ਫਾਰਮ ਦੇ ਵਿੱਚ, ਤੇ ਨਾਨ ਪਾਰਟਨਰ ਬ੍ਰਾਂਡਸ ਤੇ ਤੁਹਾਨੂੰ 1.5% ਦਾ ਕੈਸ਼ਬੈਕ ਮਿਲ ਜਾਂਦਾ ਹੈ। UPI transaction ਦੀ ਗੱਲ ਕਰਾਂ ਤਾਂ ਤੁਹਾਨੂੰ 1.5% ਦਾ ਕੈਸ਼ਬੈਕ ਮਿਲਦਾ ਹੈ ਤੇ ਇਹਦੀ 500 ਰੁਪਏ ਪਰ ਮੰਥ ਦੀ ਲਿਮਿਟ ਹੈ। ਹੁਣ ਇੱਥੇ ਇੱਕ ਚੀਜ਼ ਦਾ ਧਿਆਨ ਰਹੇ ਵੀ ਜਿਹੜਾ UPI ਦਾ 1.5% ਦਾ ਕੈਸ਼ਬੈਕ ਮਿਲਦਾ ਹੈ, ਇਹ ਤੁਹਾਨੂੰ ਤਾਂ ਹੀ ਮਿਲੇਗਾ ਜੇਕਰ ਤੁਸੀਂ UPI transaction Tata Neu app ਤੋਂ ਕਰੋਗੇ। ਟਾਟਾ ਨਿਊ ਐਪ ਤੋਂ ਬਾਹਰ ਜਿਹੜੀਆਂ UPI transactions ਨੇ, ਉੱਥੇ ਤੁਹਾਨੂੰ 0.5% ਦੇ ਕੈਸ਼ਬੈਕ ਮਿਲੇਗਾ। ਇਸ ਕਾਰਡ ਦੇ ਨਾਲ ਯੂਟਿਲਿਟੀ ਬਿੱਲ ਪੇਮੈਂਟਸ ਤੇ ਰਿਚਾਰਜ ਵਗੈਰਾ ਤੇ ਵੀ ਤੁਹਾਨੂੰ 5% ਦਾ ਕੈਸ਼ਬੈਕ ਮਿਲ ਜਾਂਦਾ ਟਾਟਾ ਨਿਊ ਐਪ ਤੇ। ਤੇ ਟਾਟਾ ਨਿਊ ਇਨਫਿਨਿਟੀ ਉਹਨਾਂ ਕੁਝ ਗਿਣੇ ਚੁਣੇ ਕਾਰਡਾਂ ਦੇ ਵਿੱਚੋਂ ਹੈ ਜਿਹੜੇ ਇੰਸ਼ੋਰੈਂਸ ਪੇਮੈਂਟ ਤੇ ਵੀ ਕੈਸ਼ਬੈਕ ਦਿੰਦੇ ਆ। ਇਸ ਕਾਰਡ ਦੇ ਨਾਲ ਤੁਹਾਨੂੰ 8 ਡੋਮੈਸਟਿਕ ਤੇ 4 ਇੰਟਰਨੈਸ਼ਨਲ ਕੰਪਲੀਮੈਂਟਰੀ ਲੌਂਜ ਐਕਸੈਸ ਮਿਲ ਜਾਂਦੇ ਆ, ਤੇ ਇਹਦੇ ਨਾਲ ਨਾਲ ਤੁਹਾਨੂੰ 1 ਕਰੋੜ ਦਾ ਐਕਸੀਡੈਂਟਲ ਏਅਰ ਡੈਥ ਕਵਰ ਤੇ 15 ਲੱਖ ਤੱਕ ਦਾ ਓਵਰਸੀਜ਼ ਹਸਪੀਟਲਾਈਜੇਸ਼ਨ ਕਵਰ ਮਿਲ ਜਾਂਦਾ ਬਿਲਕੁਲ ਫ੍ਰੀ ਦੇ ਵਿੱਚ। ਤੇ ਇਸ ਕਾਰਡ ਨੂੰ ਅਪਲਾਈ ਕਰਨ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਹੁਣ ਇਸ ਲਿਸਟ ਦੇ ਵਿੱਚ ਜਿਹੜਾ ਅਗਲਾ ਕ੍ਰੈਡਿਟ ਕਾਰਡ ਆ, ਉਹਨਾਂ ਲੋਕਾਂ ਲਈ ਜਿਹੜੇ ਟ੍ਰੇਨ ਦੁਆਰਾ ਟਰੈਵਲ ਕਰਨਾ ਪਸੰਦ ਕਰਦੇ ਆ। ਇਸ ਕਾਰਡ ਦਾ ਨਾਮ ਹੈ HDFC IRCTC।
ਇਸ ਕਾਰਡ ਦੀ ਐਨੂਅਲ ਤੇ ਜੁਆਇਨਿੰਗ ਫੀਸ ਹੈ 500 ਰੁਪਏ ਪਲੱਸ GST। ਇਸ ਫੀਸ ਨੂੰ ਤੁਸੀਂ ਵੇਵ ਆਫ ਕਰਵਾ ਸਕਦੇ ਹੋ ਇੱਕ ਸਾਲ ਦੇ ਵਿੱਚ 1.5 ਲੱਖ ਰੁਪਏ ਸਪੈਂਡ ਕਰਕੇ, ਪਰ ਮੈਨੂੰ ਲੱਗਦਾ ਵੀ ਇਹ ਲਿਮਿਟ 50,000 ਰੁਪਏ ਹੁੰਦੀ ਤਾਂ ਜ਼ਿਆਦਾ ਬੈਟਰ ਸੀ। ਰਿਵਾਰਡ ਦੀ ਜੇਕਰ ਗੱਲ ਕਰੀਏ ਤਾਂ ਤੁਹਾਨੂੰ 5 ਰਿਵਾਰਡ ਪੁਆਇੰਟਸ ਮਿਲਦੇ ਆ ਹਰ 100 ਰੁਪਏ ਸਪੈਂਡ ਕਰਨ ਤੇ, ਜਿਹੜੇ ਕਿ ਤੁਸੀਂ IRCTC ਦੀ ਟਿਕਟਿੰਗ ਵੈਬਸਾਈਟ ਜਾਂ ਫਿਰ ਰੇਲ ਕਨੈਕਟ ਐਪ ਤੇ ਸਪੈਂਡ ਕਰਦੇ ਹੋ, ਤੇ ਇਹਦੀ maximum capping 1000 points per month ਹੈ। ਇੱਥੇ ਇੱਕ ਰਿਵਾਰਡ ਪੁਆਇੰਟ ਦੀ ਵੈਲਿਊ 1 ਰੁਪਏ ਜੇਕਰ ਤੁਸੀਂ ਇਹਨੂੰ IRCTC ਦੀ ਐਪ ਤੇ ਰਿਡੀਮ ਕਰਦੇ ਹੋ। ਸੋ ਇਫੈਕਟਿਵਲੀ ਤੁਹਾਡੀਆਂ ਜਿਹੜੀਆਂ ਟ੍ਰੇਨ ਟਿਕਟਾਂ ਨੇ, ਉਹਨਾਂ ਤੇ ਤੁਹਾਨੂੰ 5% ਦਾ ਰਿਵਾਰਡ ਰੇਟ ਮਿਲਦਾ ਹੈ। IRCTC ਤੋਂ ਇਲਾਵਾ ਜਿਹੜੇ ਬਾਕੀ ਖਰਚੇ ਨੇ, ਉੱਥੇ ਤੁਹਾਨੂੰ ਇੱਕ ਰਿਵਾਰਡ ਪੁਆਇੰਟ ਮਿਲਦਾ 100 ਰੁਪਏ ਸਪੈਂਡ ਕਰਨ ਤੇ, ਤੇ ਇਹਦੀ ਮੈਕਸਿਮਮ ਕੈਪਿੰਗ ਵੀ 1000 ਪੁਆਇੰਟਸ ਪਰ ਮੰਥ ਹੈ। ਇਸ ਕਾਰਡ ਦੇ ਨਾਲ ਇੱਕ ਮਾਈਲਸਟੋਨ ਬੈਨੀਫਿਟ ਵੀ ਮਿਲਦਾ ਹੈ। ਜੇਕਰ ਤੁਸੀਂ ਇੱਕ ਕੁਆਟਰ ਦੇ ਵਿੱਚ 30,000 ਰੁਪਏ ਸਪੈਂਡ ਕਰ ਦਿੰਦੇ ਹੋ ਤਾਂ ਤੁਹਾਨੂੰ 500 ਰੁਪਏ ਤੱਕ ਦਾ ਗਿਫਟ ਵਾਊਚਰ ਮਿਲ ਜਾਂਦਾ ਹੈ। ਹੁਣ ਓਵਰਆਲ ਦੇਖਿਆ ਜਾਵੇ ਤਾਂ ਇਹ best IRCTC co branded credit card ਹੈ, ਜਿੱਥੇ ਕਿ ਮਾਰਕੀਟ ਦੇ ਵਿੱਚ ਹੋਰ ਵੀ ਕ੍ਰੈਡਿਟ ਕਾਰਡ ਨੇ, ਜਿਵੇਂ ਕਿ SBI ਦਾ IRCTC credit card ਹੈ, ਉੱਥੇ ਤੁਹਾਨੂੰ ਟਿਕਟਿੰਗ ਕਲਾਸ ਤੇ ਵੀ ਕੈਪਿੰਗ ਦੇਖਣ ਨੂੰ ਮਿਲੇਗੀ, ਪਰ ਇਸ ਕਾਰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਦੇਖਣ ਨੂੰ ਮਿਲੇਗਾ। ਹਾਂ, ਮੈਕਸਿਮਮ ਪੁਆਇੰਟਸ ਤੇ ਜਿਹੜੀ ਕੈਪਿੰਗ ਹੈ, ਉਹ ਵੀ ਕਾਫੀ ਰੀਜ਼ਨੇਬਲ ਹੈ ਤੇ ਇਸ ਕਾਰਡ ਨੂੰ ਵੀ ਤੁਸੀਂ ਡਿਸਕ੍ਰਿਪਸ਼ਨ 'ਚ ਦਿੱਤੇ ਲਿੰਕ ਤੋਂ ਜਾ ਕੇ ਅਪਲਾਈ ਕਰ ਸਕਦੇ ਹੋ। ਹੁਣ ਇਸ ਕੈਟਾਗਰੀ ਦੇ ਵਿੱਚ ਲਾਸਟ ਕ੍ਰੈਡਿਟ ਕਾਰਡ ਹੈ best credit card for travellers ਦੇ ਲਈ। ਇਸ ਕਾਰਡ ਦਾ ਨਾਮ ਹੈ HDFC Marriott Bonvoy credit card। ਹੁਣ ਜਿਹੜੇ ਟਰੈਵਲਰਸ ਹੁੰਦੇ ਆ ਨਾ, ਉਹਨਾਂ ਨੂੰ ਬ੍ਰੌਡਲੀ ਦੋ ਕੈਟਾਗਰੀ ਦੇ ਵਿੱਚ ਬੈਨੀਫਿਟ ਚਾਹੀਦੇ ਹੁੰਦੇ ਆ। ਪਹਿਲਾ ਤਾਂ ਹੋਟਲ ਸਟੇਜ਼ ਤੇ ਦੂਜਾ ਟਰੈਵਲ, ਤੇ ਇਸ ਕਾਰਡ ਦੇ ਨਾਲ ਤੁਹਾਨੂੰ ਦੋਨਾਂ ਕੈਟਾਗਰੀ ਦੇ ਵਿੱਚ ਹੀ ਬੈਨੀਫਿਟ ਮਿਲ ਜਾਂਦੇ ਆ। ਇਸ ਕਾਰਡ ਦੀ ਜਿਹੜੀ ਐਨੂਅਲ ਫੀਸ ਉਹ 3000 ਪਲੱਸ GST ਹੈ ਤੇ ਜੁਆਇਨਿੰਗ ਬੈਨੀਫਿਟ ਦੇ ਤੌਰ ਤੇ ਤੁਹਾਨੂੰ ਇੱਕ ਫ੍ਰੀ ਨਾਈਟ ਸਟੇ ਮਿਲ ਜਾਂਦੀ ਹੈ ਮੈਰੀਅਟ ਹੋਟਲਸ ਦੇ ਵਿੱਚ, ਜੋ ਕਿ ਰਫਲੀ ਤੁਹਾਨੂੰ 15,000 ਰੁਪਏ ਕਾਸਟ ਕਰ ਸਕਦੀ ਹੈ। ਕੁਝ ਟਾਈਮ ਪਹਿਲਾਂ ਤੱਕ ਨਾ ਇਸ ਤਿੰਨ ਮਾਈਲਸਟੋਨ ਬੈਨੀਫਿਟ ਮਿਲਦੇ ਸੀ ਇਸ ਕਾਰਡ ਤੇ, 6 ਲੱਖ, 9 ਲੱਖ ਤੇ 15 ਲੱਖ, ਤੇ ਹਰ ਮਾਈਲਸਟੋਨ ਕੰਪਲੀਟ ਕਰਨ ਤੇ ਤੁਹਾਨੂੰ ਇੱਕ ਹੋਰ ਐਕਸਟਰਾ ਨਾਈਟ ਸਟੇ ਮਿਲ ਜਾਂਦੀ ਸੀ ਮੈਰੀਅਟ ਹੋਟਲ ਦੇ ਵਿੱਚ। ਪਰ ਹੁਣ ਇਸ ਕਾਰਡ ਤੇ ਇੱਕ ਐਕਸਟਰਾ ਬੋਨਸ ਮਿਲ ਰਿਹਾ ਲਿਮਟਿਡ ਟਾਈਮ ਦੇ ਲਈ। ਜੇਕਰ ਤੁਸੀਂ ਇਸ ਕਾਰਡ ਤੋਂ 2 ਲੱਖ ਰੁਪਏ ਸਪੈਂਡ ਕਰੋਗੇ ਤਾਂ ਤੁਹਾਨੂੰ 3000 ਐਕਸਟਰਾ ਮੈਰੀਅਟ ਪੁਆਇੰਟਸ ਮਿਲਣਗੇ, ਤੇ ਜੇਕਰ 2 ਲੱਖ ਹੋਰ ਸਪੈਂਡ ਕਰੋਗੇ ਤਾਂ ਤੁਹਾਨੂੰ 7000 ਹੋਰ ਮੈਰੀਅਟ ਪੁਆਇੰਟਸ ਮਿਲਣਗੇ। ਮਤਲਬ ਕਿ 4 ਲੱਖ ਸਪੈਂਡ ਕਰਨ ਤੇ ਤੁਹਾਨੂੰ 10,000 ਤੱਕ ਦੇ ਮੈਰੀਅਟ ਪੁਆਇੰਟਸ ਮਿਲਣਗੇ। ਇਸ ਕਾਰਡ ਦੇ ਨਾਲ ਜੇਕਰ ਤੁਸੀਂ ਹੋਟਲ ਬੁਕਿੰਗ ਕਰਦੇ ਹੋ ਤਾਂ ਤੁਹਾਨੂੰ 8 ਮੈਰੀਅਟ ਪੁਆਇੰਟਸ ਮਿਲਦੇ ਆ ਹਰ 150 ਰੁਪਏ ਸਪੈਂਡ ਕਰਨ ਦੇ। ਉਸ ਤੋਂ ਬਾਅਦ ਜੇਕਰ ਮੈਂ ਗੱਲ ਕਰਾਂ ਟਰੈਵਲ, ਡਾਈਨਿੰਗ ਤੇ ਐਂਟਰਟੇਨਮੈਂਟ ਦੀ, ਉੱਥੇ ਹਰ 150 ਰੁਪਏ ਸਪੈਂਡ ਕਰਨ ਤੇ ਤੁਹਾਨੂੰ 4 ਮੈਰੀਅਟ ਪੁਆਇੰਟਸ ਮਿਲਣਗੇ। ਬਾਕੀ ਸਾਰੇ ਖਰਚਿਆਂ ਤੇ ਤੁਹਾਨੂੰ 2 ਮੈਰੀਅਟ ਪੁਆਇੰਟਸ ਮਿਲਣਗੇ ਹਰ 150 ਰੁਪਏ ਸਪੈਂਡ ਕਰਨ ਤੇ। ਪਲੱਸ ਇਸ ਕਾਰਡ ਦੇ ਨਾਲ ਤੁਹਾਨੂੰ 12 ਡੋਮੈਸਟਿਕ ਤੇ 12 ਇੰਟਰਨੈਸ਼ਨਲ ਕੰਪਲੀਮੈਂਟਰੀ ਲੌਂਜ ਐਕਸੈਸ ਮਿਲ ਜਾਂਦੇ ਆ, ਤੇ ਇਹਦੇ ਨਾਲ ਨਾਲ ਤੁਹਾਨੂੰ 8 ਗੋਲਫ ਲੈਸਨਸ ਵੀ ਮਿਲ ਜਾਂਦੇ ਬਿਲਕੁਲ ਫ੍ਰੀ ਦੇ ਵਿੱਚ। ਸੋ ਆਲ ਇਨ ਆਲ ਟਰੈਵਲਰਸ ਦੇ ਲਈ ਇਹ ਕਾਰਡ ਕਾਫੀ ਵਧੀਆ ਬੈਨੀਫਿਟ ਲੈ ਕੇ ਆਉਂਦਾ ਹੈ, ਜਿਨ੍ਹਾਂ ਦੀ ਕਿ ਵਰਥ 50,000 ਤੋਂ ਵੀ ਉੱਪਰ ਹੈ। ਤੇ ਇਸ ਕਾਰਡ ਨੂੰ ਅਪਲਾਈ ਕਰਨ ਦੇ ਲਈ ਤੁਹਾਡੀ ਘੱਟੋ ਘੱਟ ਮੰਥਲੀ ਸੈਲਰੀ 1 ਲੱਖ ਰੁਪਏ ਹੋਣੀ ਚਾਹੀਦੀ ਹੈ। ਹੁਣ ਵੈਸੇ ਤਾਂ ਇਹ ਕਾਰਡ ਮਿਲਣਾ ਥੋੜਾ ਜਿਹਾ ਮੁਸ਼ਕਿਲ ਹੈ, ਬਟ ਅਗੇਨ ਜੇਕਰ ਸਾਡੇ ਦਿੱਤੇ ਲਿੰਕ ਤੋਂ ਅਪਲਾਈ ਕਰੋਗੇ ਤਾਂ ਤੁਹਾਡੇ ਇਸ ਕਾਰਡ ਦੇ ਅਪਰੂਵ ਹੋਣ ਦੇ ਚਾਂਸਸ ਕਾਫੀ ਵੱਧ ਸਕਦੇ ਆ। ਚਲੋ, ਇਹ ਤਾਂ ਹੋ ਗਈ ਸਾਰੇ ਕਾਰਡਸ ਦੀ ਗੱਲ, ਪਰ ਇੱਕ ਗੱਲ ਅਸੀਂ ਹਜੇ ਵੀ ਨਹੀਂ ਕੀਤੀ ਵੀ ਇਦਾਂ ਦਾ ਹੈ ਕਿ HDFC ਦੇ ਕ੍ਰੈਡਿਟ ਕਾਰਡਾਂ 'ਚ ਵੀ ਲੋਕ ਇਹਨਾਂ ਪਿੱਛੇ ਇੰਨਾ ਪਾਗਲ ਨੇ। ਕੀ ਖਾਸ ਗੱਲ ਹੈ HDFC ਦੇ ਕ੍ਰੈਡਿਟ ਕਾਰਡਾਂ 'ਚ? ਤਾਂ HDFC ਦੇ ਕੋਲ ਇੱਕ ਇਦਾਂ ਦਾ ਬ੍ਰਹਮਾਸਤਰ ਹੈ ਜਿਹੜੇ ਬਾਕੀ ਬੈਂਕ ਚਾਹ ਕੇ ਵੀ ਕਾਪੀ ਨਹੀਂ ਕਰ ਪਾ ਰਹੇ, ਤੇ ਉਹ ਹੈ HDFC smart buy। ਹੁਣ ਜਿਹੜਾ HDFC ਦਾ ਕ੍ਰੈਡਿਟ ਕਾਰਡ ਹੈ, ਜੇਕਰ ਤੁਸੀਂ ਉਹਨੂੰ ਨਾਰਮਲੀ ਸਵਾਈਪ ਕਰਦੇ ਹੋ ਤਾਂ ਇੱਕ ਗੁਣਾ ਜਾਂ ਦੋ ਗੁਣਾ ਜਿਹੜੇ ਪੁਆਇੰਟਸ ਨੇ ਉਹ ਕਮਾ ਸਕਦੇ ਹੋ, ਬਟ ਜੇਕਰ ਤੁਸੀਂ ਥੋੜਾ ਜਿਹਾ ਸਮਾਰਟਲੀ ਉਸੇ ਕ੍ਰੈਡਿਟ ਕਾਰਡ ਨੂੰ ਸਮਾਰਟ ਬਾਏ ਪੋਰਟਲ ਦੇ ਥਰੂ ਯੂਜ਼ ਕਰਦੇ ਹੋ।
ਤਾਂ ਉਹ 3 ਗੁਣਾ, 5 ਗੁਣਾ, ਕਦੇ-ਕਦੇ ਤਾਂ 10 ਗੁਣਾ ਤੱਕ ਵੀ ਪੁਆਇੰਟਸ ਕਮਾ ਸਕਦੇ ਹੋ। ਸੋ ਜਿਹੜੇ ਰਿਵਾਰਡ ਪੁਆਇੰਟਸ ਨੇ, ਉਹ HDFC smart buy portal ਦੇ ਨਾਲ ਇਮੀਡੀਏਟਲੀ ਡਬਲ ਜਾਂ ਟ੍ਰਿਪਲ ਹੋ ਸਕਦੇ ਆ। ਫੋਰ ਐਗਜ਼ਾਮਪਲ, ਜੇਕਰ ਆਪਾਂ ਪ੍ਰੀਮੀਅਮ ਕ੍ਰੈਡਿਟ ਕਾਰਡ ਦੀ ਗੱਲ ਕਰੀਏ ਇਨਫੀਨੀਆ, ਜਿਹਦਾ ਕਿ ਨਾਰਮਲ ਰਿਵਾਰਡ ਰੇਟ 3.3% ਹੈ, ਬਟ ਜੇਕਰ ਤੁਸੀਂ ਇਸੇ ਕਾਰਡ ਨੂੰ HDFC ਦੇ ਸਮਾਰਟ ਬਾਈ ਪੋਰਟਲ ਤੇ ਯੂਜ਼ ਕਰਦੇ ਹੋ, ਤਾਂ ਇਹ ਰਿਵਾਰਡ ਰੇਟ 33% ਤੱਕ ਜਾ ਸਕਦਾ ਹੈ। ਹੈ ਨਾ ਕਮਾਲ ਦੀ ਗੱਲ? ਬਾਕੀ ਜਿਹੜੇ ਕਾਰਡ ਨੇ, ਜਿਵੇਂ ਕਿ ਡਿਨਰਸ, ਰਿਗੈਲੀਆ ਗੋਲਡ, ਇੱਥੇ ਤੁਸੀਂ 5 ਗੁਣਾ ਤੱਕ ਪੁਆਇੰਟਸ ਕਮਾ ਸਕਦੇ ਹੋ, which is absolutely crazy. Plus ਇਹਦੇ ਵਿੱਚ ਟਾਈਮ ਟਾਈਮ ਤੇ HDFC ਅਲੱਗ-ਅਲੱਗ ਬ੍ਰਾਂਡਸ ਤੇ 10 ਗੁਣਾ ਤੱਕ ਦੇ ਜਿਹੜੇ ਰਿਵਾਰਡ ਪੁਆਇੰਟਸ ਦਾ ਪ੍ਰੋਮੋਸ਼ਨ ਚਲਾ ਦਿੰਦਾ ਹੈ, ਉਹ ਵੀ HDFC ਦੇ ਸਾਰੇ ਕ੍ਰੈਡਿਟ ਕਾਰਡਸ ਤੇ, ਜਿਵੇਂ ਕਿ ਕੁਝ ਟਾਈਮ ਪਹਿਲਾਂ ਤੱਕ ਮਿੰਤਰਾ ਐਂਡ ਨਾਇਕਾ ਤੇ ਇਹ ਆਫਰ ਚੱਲ ਰਿਹਾ ਸੀ। ਤੇ ਇਹੀ ਇੱਕ ਇਦਾਂ ਦੀ ਚੀਜ਼ ਹੈ ਜਿਹੜੀ HDFC ਦੇ ਕ੍ਰੈਡਿਟ ਕਾਰਡ ਨੂੰ ਲੀਗ ਤੋਂ ਥੋੜਾ ਵੱਖਰਾ ਕਰ ਦਿੰਦੀ ਆ। ਜਿਹੜੇ ਜਿਹੜੇ ਮੈਂ ਕਾਰਡ ਦੱਸਿਆ, ਉਹਨਾਂ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤੇ ਆ, ਉੱਥੇ ਜਾ ਕੇ ਤੁਸੀਂ ਇਸ ਕਾਰਡ ਨੂੰ ਈਜ਼ੀਲੀ ਅਪਲਾਈ ਕਰ ਸਕਦੇ ਹੋ। ਬਾਕੀ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Till then, bekifaayati.